ਪਾਉਣੀਆਂ ਨੇ। ਇੱਧਰ ਹਰਪਾਲ ਮੇਰਾ ਵੀਰ Pure Punjabi ਵਾਲਾ ਪੁੱਜਿਆ, ਵੱਖ-ਵੱਖ ਨਗਰਾਂ ਦੇ ਵਿੱਚ ਕੱਲੇ ਕੱਲੇ ਮੇਲਿਆਂ ਦੀ ਕਵਰਿੰਗ ਕਰਕੇ ਦੁਨੀਆ ਦੇ ਵਿੱਚ ਜਿਹੜੀ ਇਹ ਖਬਰ ਭੇਜਦਾ। ਬਹੁਤ ਬਹੁਤ ਧੰਨਵਾਦ ਜਿੰਨਾ ਵੀ ਪੱਤਰਕਾਰ ਮੀਡੀਆ ਪੁੱਜਦਾ ਜਾ ਰਿਹਾ, ਸਾਰੇ ਭਰਾਵਾਂ ਦਾ ਦਿਲੋਂ ਸਤਿਕਾਰ ਹੈ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਰੁੜਕਾ ਖੁਰਦ ਦੇ ਪਿੰਡ ਤੋਂ ਸਾਰੇ ਜੋ ਨਗਰ ਨਿਵਾਸੀ ਆ ਸਾਡੇ, ਉਹਨਾਂ ਦੇ ਉਤਸ਼ਾਹ ਦੇ ਨਾਲ ਜੋ ਕਿ ਸਾਲਾਨਾ ਸਾਡੇ ਛਿੰਝ ਮੇਲਾ ਹੁੰਦਾ ਜੀ, ਬੜਾ ਐਨ ਆਰ I ਵੀਰ ਭਰਾਵਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਨਾਲ ਕਰਾ ਰਹੇ ਹਾਂ, ਜਿਸ ਦੇ ਵਿੱਚ ਪਟਕੇ ਦੀ ਕੁਸ਼ਤੀ ਉਮੇਸ਼ ਮਥੁਰਾ ਤੇ ਜੱਸੇ ਪੱਟੀ ਦਰਮਿਆਨ ਹੈ। ਛੋਟੀਆਂ ਕੁਸ਼ਤੀਆਂ ਵੀ ਬਹੁਤ ਵੱਡੇ ਲੈਵਲ ਦੀਆਂ ਕਰਾਈਆਂ, ਜਿਸ ਦੇ ਵਿੱਚ ਪਟਕੇ ਤੇ ਇੱਕ bullet motorcycle N R I ਭਰਾ ਵੱਲੋਂ ਦਿੱਤਾ ਗਿਆ। ਅੱਗੇ ਮੋਹਰੇ ਅਠਾਈ ਤੱਕ ਸਾਡੇ ਕੋਲ ਬੁਲਟ ਮੋਟਰਸਾਈਕਲਾਂ ਦੀ ਹਰ ਸਾਲ ਦੇਣ ਲਈ ਪਬਲਿਕ ਦੀ ਸਹਿਯੋਗ ਆ ਪੂਰਾ ਸਾਡੇ ਸੇਵਾਦਾਰਾਂ ਦਾ। ਸੋ ਅਸੀਂ ਆਈ ਸੰਗਤ ਦਾ ਸਾਰੇ ਪਿੰਡ ਵੱਲੋਂ, ਸਾਰੇ ਜਿੰਨੇ ਸਾਡੇ ਸੇਵਾਦਾਰ ਆ, ਆਈ ਸੰਗਤ ਦਾ ਸਾਰਾ ਤਹਿ ਦਿਲੋਂ ਧੰਨਵਾਦ ਕਰਦੇ ਆ। ਜਿੰਨੇ ਵੀ ਐਨ ਆਰ I ਵੀਰ ਆਏ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਹੋਰ ਵੀ ਮਿੱਤਰ ਪਿਆਰੇ ਆਏ ਆ, ਜਿਹੜੇ ਸਾਨੂੰ ਉਹ ਨਹੀਂ ਜਾਣਦੇ, ਅਸੀਂ ਉਹਨਾਂ ਨੂੰ ਨਹੀਂ ਜਾਣਦੇ, ਉਹਨਾਂ ਦਾ ਵੀ ਅਸੀਂ ਹੱਥ ਜੋੜ ਕੇ ਤਹਿ ਦਿਲੋਂ ਧੰਨਵਾਦ ਕਰਦੇ ਆ। ਬਸਾਉਣ ਜੀ ਦੁੱਧਾਧਾਰੀ ਦੀ ਜਗ੍ਹਾ ਹੋਣ ਨਾਤੇ ਇੱਕ ਮੇਰਾ ਸੰਦੇਸ਼ ਮੇਰੇ ਛੋਟੇ ਭਰਾ, ਮੇਰੇ ਛੋਟੇ ਬੱਚਿਆਂ ਵਰਗੇ ਵੀਰ, ਉਹਨਾਂ ਲਈ ਆ ਕਿ ਆਪਣੇ ਨਸ਼ਿਆਂ ਤੋਂ ਪਰੇ ਹੋ ਕੇ ਹੋਰ ਕੋਈ ਖੇਡਾਂ ਦਾ ਐਪ ਲਾ ਲਓ, ਇਸ ਤੋਂ ਬਹੁਤ ਜ਼ਿਆਦਾ ਵਧੀਆ ਗੱਲ ਹੋਊਗੀ। ਜਿਹੜੀ ਮਰਜ਼ੀ ਲਾ ਲਓ, ਕੋਈ ਦਿੱਕਤ ਨਹੀਂ ਆਉਂਦੀ। ਸੋ ਇਹ ਇਹ ਨਹੀਂ ਬੇਨਤੀ ਕਬੂਲ ਕਰਨ ਮੇਰੀ।
ਰੇਸ ਦੀ ਕਰੀਏ। ਰੈਫਰੀ ਵੀਰਾਂ ਨੂੰ ਬੇਨਤੀ ਹੈ, ਘੁੰਮ ਫਿਰ ਕੇ ਆਪਾਂ ਆਨੰਦ ਮਾਣ। ਬਸ ਤੇਰੀਆਂ ਉਮੀਦ ਇਹੋ ਜਿਹੀ ਲਾਤ ਤੋਂ ਵਿਆਹ ਕਰਵਾ ਕੇ ਕੀ ਉਹ ਰੰਗ ਲਾਊਗਾ। ਆਦੀ ਹੋ ਗਿਆ ਜੋ ਭੈੜੇ ਨਸ਼ੇ ਦੇ ਗਵੱਈਆ ਜਿਹੜਾ ਖਿੱਚੇ ਚਿਲਮਾਂ, ਉਹ ਤੋਂ ਰੱਖਿਓ ਨਾ ਆਸ ਮੈਡਲਾਂ ਦੀ, ਜਿਹੜਾ ਭਲਵਾਨ ਵੇਖੇ ਮਾੜੀਆਂ ਫਿਲਮਾਂ, ਇਹ ਜਿੱਤਾਂ ਹਰ। ਦੂਸਰੇ ਪਾਸੇ ਕੁਸ਼ਤੀ ਮਾਤਾ ਤੇਜ ਕੌਰ।
ਡਾਲਰ ਆ ਕੇ ਲਿਫਾਫਾ ਲੈ ਲਵੇ। ਹਾਂਜੀ, ਦੋ ਸੌ ਡਾਲਰ ਜੀ ਪਾਤਾ ਲਿਫਾਫੇ, ਦੋ ਸੌ ਡਾਲਰ ਪਟਕੇ ਦੀ ਕੁਸ਼ਤੀ ਤੇ ਹੁਣ ਹੋਰ ਉਹਨਾਂ ਨੇ ਭੇਜਿਆ। ਅਸੀਂ ਸਾਰਿਆਂ ਦਾ ਹੀ ਬਾਬੇ ਵਸਾਉਣ ਜੀ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨਾਂ ਨੂੰ ਇੰਨਾ ਬਲ ਬਖਸ਼ਿਆ।
ਹਾਂਜੀ, ਕੁਸ਼ਤੀ ਜਿਨ੍ਹਾਂ ਨੇ ਦਿੱਤਾ ਉਹਨਾਂ ਦਾ ਵੀ ਆਪਾਂ ਨਾਮ ਨਾ ਬੋਲਣਾ ਨਾਲ। ਕੁਸ਼ਤੀ ਦੇ ਜਿੱਤੇ ਦਸ ਹਜ਼ਾਰ ਦੀ ਰਾਸ਼ੀ ਹੈ, ਨਾਲ ਦੋ ਸੌ ਡਾਲਰ। ਰਾਜੇ ਖੇਲੇ ਅੜਬ ਪੰਜਾਬੀ ਜਿਗਰਾ ਰੱਖਦੇ। ਆਹ ਕੁਸ਼ਤੀ ਖੇਡਣ ਦਾ ਜੇ ਸਵਾਦ ਆਉਂਦਾ ਤਾੜੀ ਮਾਰ ਦਿਓ ਜੋਰਦਾਰ ਦੋਨਾਂ ਭਲਵਾਨਾਂ ਦੇ ਲਈ। ਆਹ ਸਵਾਦ ਆਉਂਦਾ ਤੇ ਤਾੜੀ ਮਾਰ ਦਿਓ। ਆਹ ਸਿਰੇ ਦੀ ਧੂੜ ਉਹਨਾਂ ਦੇ ਪਰਿਵਾਰ ਵੱਲੋਂ ਬੁਲਟ ਮੋਟਰਸਾਈਕਲ ਹੈ, ਦੋ ਸੌ ਡਾਲਰ ਲੱਗ ਗਿਆ, ਨਾਲ ਦਸ ਹਜ਼ਾਰ ਰੁਪਇਆ ਲੱਗ ਗਿਆ ਜਿੱਤਣ ਵਾਲੇ ਭਲਵਾਨ ਦੇ ਲਈ। ਇਹ ਵੱਡੀਆਂ ਰਾਸ਼ੀਆਂ ਲੱਗ ਗਈਆਂ। ਉਧਰ ਸਾਹਮਣੇ ਚੱਲਦੀ ਕੁਸ਼ਤੀ ਕਹਿੰਦੇ ਬਰਾਬਰ ਦਿੱਤੀ ਗਈ। ਇਹ ਕੁਸ਼ਤੀ ਮਾਤਾ ਤੇਜਕੌਰ ਬਾਪੂ ਦਾਰਾ ਸਿੰਘ ਜੀ ਦੇ ਪਰਿਵਾਰ ਵੱਲੋਂ ਸੀ ਕੁਸ਼ਤੀ ਜਿਹੜੀ ਬਰਾਬਰ ਦਿੱਤੀ ਗਈ। ਤੇ ਇੱਧਰ ਆਹ ਵੱਡੀ ਕੁਸ਼ਤੀ ਦਾ ਯੁੱਧ ਚੱਲਦਾ ਹੈ। ਦੇਖੋਗੇ ਕੌਣ ਜਿੱਤਦਾ ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਮਾਰੋ ਦਾਅ ਵਿੱਚ ਵੱਲੋਂ ਸ਼ਾਬਾਸ਼। ਜੋਗਾ ਸਿੰਘ ਸਨ ਸਰਦਾਰ ਦਾਨਾ ਸਿੰਘ ਦਾ ਪਰਿਵਾਰ ਆਵੇ। ਜੋਗਾ ਸਿੰਘ ਸਨ ਸਰਦਾਰ ਦਾਨਾ ਸਿੰਘ ਦਾ ਪਰਿਵਾਰ ਆਵੇ। ਖੁਸ਼ੀ ਸਾਰਾ ਛੇ ਬੜੀ ਜੱਸਾ ਪਹਿਲਵਾਨ ਜੀ ਖੜਾ ਭੂਆ ਦਮੜੀ ਭੱਜ ਕੇ ਵਿੱਚ ਆਓ ਜੀ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਰਦਾਰ ਜੋਗਾ ਸਿੰਘ ਸਨ ਸਰਦਾਰ ਦਾਨਾ ਸਿੰਘ ਜੀ, ਉਹਨਾਂ ਦੇ ਪਰਿਵਾਰ ਦਾ ਵੱਡਾ ਸਹਿਯੋਗ ਹੋ ਰਿਹਾ ਹੈ। ਸੁਖਦੇਵ ਸਿੰਘ ਸਨ ਪੂਰੇ ਸਿੰਘ ਜੀ ਦਾ ਪਰਿਵਾਰ ਆਵੇ, ਇਹਨਾਂ ਤੋਂ ਬਾਅਦ ਉਹਨਾਂ ਦਾ ਸਨਮਾਨ ਹੈ, ਉਹ ਵੀ ਆ ਜਾਣ ਮਿਹਰਬਾਨੀ ਕਰਕੇ। ਕੈਨੇਡਾ ਪਹੁੰਚੇ ਤੇ ਆ ਕੇ ਸਨਮਾਨ ਬਣਦਾ ਸਨਮਾਨ ਹੋਵੇ ਜੀ। ਮਨਿੰਦਰ ਸਿੰਘ ਸਨ ਗੁਰਮੀਤ ਸਿੰਘ ਲੱਖਾ ਸਿੰਘ ਦਾ ਪਰਿਵਾਰ ਜਿਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਸਾਡੇ ਗੋਪੀ ਭਰਾ ਬਲਦਾਂ ਵਾਲਾ ਸਨਮਾਨ ਲੈ ਰਹੇ ਨੇ, ਸ਼ੌਕੀਨਾਂ ਦਾ ਧੰਨਵਾਦ ਹੈ ਜਿਨ੍ਹਾਂ ਵੱਲੋਂ ਬਹੁਤ ਵੱਡੇ ਉਪਰਾਲੇ ਹੈ। ਅਲਫਾ ਟਰੱਕ ਰਿਪੇਅਰ ਕੈਨੇਡਾ ਵਾਲੇ ਆ ਜਾਣ, ਉਹਨਾਂ ਦੇ ਪਰਿਵਾਰ ਤੋਂ ਹੈ ਕੋਈ ਅਲਫਾ ਟਰੱਕ ਰਿਪੇਅਰ ਕੈਨੇਡਾ ਵਾਲੇ। ਸਰਦਾਰ ਹਰਵਿੰਦਰ ਸਿੰਘ ਜੀ ਬਿੰਦ
ਪੈਸੇ ਵਾਲੇ ਦੀ ਮਰਜ਼ੀ ਆ, ਤੁਹਾਨੂੰ ਪੰਜ ਦੇਵੇ, ਪੰਜਾਹ ਦੇਵੇ, ਬਹਿਸ ਤੇ।
ਬਹੁਤ ਬਹੁਤ ਨਾਲ ਤੁਸੀਂ ਆਓ ਸਨਮਾਨ ਲਓ ਜੀ। ਇਹਨਾਂ ਤੋਂ ਬਾਅਦ ਅਗਲੇ ਸਨਮਾਨ ਲੱਕੀ ਭਾਜੀ ਮੈਨੂੰ ਦੱਸ ਦਿਓ ਨਾ, ਅਸੀਂ ਇਹਨਾਂ ਦਾ ਆਪਾਂ ਨਾਮ ਨਾਲ ਬੋਲ ਦਈਏ, ਜਿਹੜੇ ਜਿਹੜੇ ਬੈਠੇ ਆਪਾਂ ਨਾਲ ਦੀ ਨਾਲ ਸਨਮਾਨ ਕਰਵਾ ਦਈਏ, ਕਿਉਂਕਿ ਜਦੋਂ ਵੱਡੀਆਂ ਕੁਸ਼ਤੀਆਂ ਚੱਲ ਪਈਆਂ ਫਿਰ ਪ੍ਰੋਬਲਮ ਆ ਜਾਣੀ। ਅਮਨ ਪਹਿਲਵਾਨ ਜੀ ਰੁੜਕਾ, ਰਾਜਨ ਪਹਿਲਵਾਨ ਜੀ ਲੰਦੀਆਂ, ਅਗਲੀ ਕੁਸ਼ਤੀ ਵਾਲੇ ਵਾਸਤੇ ਤਿਆਰੀ। ਕਪਲਦੇਵ ਪੰਚ ਸਾਹਿਬ ਤੁਸੀਂ ਵੀ ਆ ਜਾਓ ਨਾਲੇ ਹੀ। ਕਪਲਦੇਵ ਪੰਚ ਸਾਹਿਬ ਆਓ ਜੀ, ਬਣਦਾ ਸਨਮਾਨ ਲਓ ਕਪਲਦੇਵ ਪੰਚ ਸਾਹਿਬ। ਦੋ ਸਨਮਾਨ ਹਰਜੀਤ ਕੌਰ ਡਾਕਟਰ ਆਫ ਸੁਰਿੰਦਰ ਸਿੰਘ ਜਿਨ੍ਹਾਂ ਦਾ ਸਨਮਾਨ ਕੀਤਾ ਜਾ ਰਿਹਾ। ਆਓ ਜੀ, ਆਓ ਕਪਲਦੇਵ ਪੰਚ ਸਾਹਿਬ ਦਾ ਸਨਮਾਨ ਕਰੀਏ ਆਪਾਂ। ਬਹੁਤ ਬਹੁਤ ਧੰਨਵਾਦ। ਵੱਡੇ ਪੱਧਰ ਦੀਆਂ ਜਿਹੜੀਆਂ ਰਾਸ਼ੀਆਂ ਜਿਹਨਾਂ ਪਰਿਵਾਰਾਂ ਦੇ ਤੀਜਾ ਪ੍ਰਾਈਜ਼ ਸ਼ੌਕੀਨਾਂ ਦਾ ਸਨਮਾਨ ਕੀਤਾ ਗਿਆ। ਤਾਂ ਪੁੱਜ ਗਿਆ ਕਾਕਾ ਪਹਿਲਵਾਨ ਜੀ ਖੜਾ ਭੂਆ ਦਮੜੀ ਭੱਜ ਕੇ ਵਿੱਚ ਆਵੇ। ਕਾਕਾ ਪਹਿਲਵਾਨ ਜੀ ਖੜਾ ਭੂਆ ਦਮੜੀ ਜਾ ਰਿਹਾ।
ਨਾਲੇ ਦੇ ਦਈਏ ਲੱਖਾ ਯੂਐਸਏ, ਲੱਖਾ ਯੂਐਸਏ ਦੂਸਰੀ ਫੋਟੋ ਵੀ ਨਾਲੇ ਆਪਾਂ ਕਰਵਾ ਦਈਏ। ਬਹੁਤ ਬਹੁਤ ਧੰਨਵਾਦ ਉਹਨਾਂ ਪਰਿਵਾਰਾਂ ਜਿਹਨਾਂ ਵੱਲੋਂ ਵੱਡੇ ਸਹਿਯੋਗ ਦਿੱਤੇ ਜਾ ਰਹੇ ਆ। ਦੀਪ ਸਿੰਘ ਜੀ ਦੀਪਾ ਖੁੰਡਿਆਂ ਦਾ ਬਈ ਫੋਟੋਆਂ ਖਿੱਚੀ ਜਾਵੇ, ਵੱਖਰੇ ਵੱਖਰੇ ਨਾਮ। ਹਰਭਜਨ ਸਿੰਘ ਜੀ ਭਜਾ ਇਟਲੀ,
ਆ ਜੋ ਕੋਈ
ਇੰਦਰ ਸਿੰਘ ਕਿੰਦਾ ਬਾਬੇ ਕਿਆਂ ਦਾ ਮਿਹਰਬਾਨੀ ਕਰਕੇ ਆ ਕੇ ਬਣਦਾ ਸਨਮਾਨ ਲਵੇ ਜੀ। ਕੁਲਵਿੰਦਰ ਸਿੰਘ ਜੀ ਕਿੰਦਾ ਬਾਬੇ ਕਿਆਂ, ਮਨਜੀਤ
ਕਿੰਨੇ ਦਾ।
ਮਨਿੰਦਰ ਸਿੰਘ ਜੀ, ਸਰਦਾਰ ਕਿਰਪਾਲ ਸਿੰਘ, ਸਰਦਾਰ ਜਸਵੀਰ ਸਿੰਘ ਉਹਨਾਂ ਦੇ ਪਰਿਵਾਰ ਦਾ ਸਨਮਾਨ ਜਿਹੜਾ ਹੋ ਰਿਹਾ ਹੈ। ਸਰਦਾਰ ਕਿਰਪਾਲ ਸਿੰਘ, ਸਰਦਾਰ ਜਸਵੀਰ ਸਿੰਘ ਜੀ। ਪਹਿਲਵਾਨ ਜੀ ਆਲਮਗੀਰ, ਹਰਮਨ ਪਹਿਲਵਾਨ ਜੀ ਆਲਮਗੀਰ, ਆਓ ਭੱਜ ਕੇ ਭਜਾ ਦੀ ਮਿੱਤਰ ਜੀ। ਬੇਨਤੀ ਹੈ ਵੀ ਆਜੋ ਭੱਜ ਕੇ ਵਿੱਚ ਇਹ ਕੁਸ਼ਤੀਆਂ ਦੂਸਰੇ ਦੀਆਂ ਬਰਾਬਰ ਦੀਆਂ ਨੇ, ਸਿਰੇ ਦੀ ਟੱਕਰ ਦੀ ਜੀਵਨ ਦਾ ਸਮੇਂ ਹੈ। ਔਰ ਮਾਰੇ ਤਾੜੀਆਂ ਮਾਰੋ ਫਿਰ। ਹਾਂ, ਸਾਡੇ ਸਾਰੇ ਸਾਰੇ ਭਰਾਵਾਂ ਦਾ ਧੰਨਵਾਦ ਹੈ, ਸਤਿਕਾਰ ਕੀਤਾ ਜਾ ਰਿਹਾ ਸਾਰੇ ਭਰਾਵਾਂ ਦਾ, ਜਿੱਥੇ ਟੌਪ ਦੀਆਂ ਜ਼ਿੰਮੇਵਾਰੀਆਂ ਨਿਭਾ ਰਹੀਆਂ ਨੇ ਕਿ ਲੋਹੇ ਜਦੋਂ ਲੋਹਾ ਕਰਦਾ ਲੋਹੇ ਨੂੰ ਫਿਰ ਭਾਂਬੜ ਮੱਚੇ ਚੰਗਿਆੜਿਆਂ ਦਾ। ਰਾਜੇ ਖੇਲੇ ਹੌਸਲੇ ਦੀ ਜਿੱਤ ਹੁੰਦੀ ਮੁੱਲ ਪਹਿਲਵਾਨ ਜੀ ਆਲਮਗੀਰ ਦੇ ਦਰਮਿਆਨ ਸਿਰੇ ਦੀ ਕੁਸ਼ਤੀ ਸਮੇਂ ਦੀਆਂ ਲੰਬੀ ਉਮਰ ਸਿੱਪੀ ਵਿੱਚ ਕੱਟੇ ਮੋਤੀ, ਫੇਰ ਉਹ ਕਿਸੇ ਦੀ ਜ਼ੁਲਫ ਦਾ ਸ਼ਿੰਗਾਰ ਬਣਦਾ। ਫੁੱਲ ਆਪਣਾ ਤਨ ਚਰਵਾਏ ਪਹਿਲਾਂ, ਫੇਰ ਉਹ ਕਿਸੇ ਦੇ ਗਲੇ ਦਾ ਹਾਰ ਬਣਦਾ। ਸੁਰਮਾ ਆਪਣਾ ਰਗੜਾਏ ਪਹਿਲਾਂ, ਫੇਰ ਉਹ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਦੇ ਜਗੀਰਾਂ ਦੀ ਲੋੜ ਕੋਈ ਨਾ, ਨਾਮੇ ਤੇ ਸਰਨਾਮੇ ਬੋਲਦੇ ਆ। ਧੰਨ ਧੰਨ ਬਾਬਾ ਵਸਾਉਣ ਜੀ ਦੋਧਾਧਾਰੀ, ਰੁੜਕਾ ਖੁਰਦ ਦੀ ਧਰਤੀ, ਵੱਡਾ ਛਿੰਝ ਮੇਲਾ ਚੱਲ ਰਿਹਾ। ਹਮੇਸ਼ ਪਹਿਲਵਾਨ ਜੀ ਮਥਰਾ ਆਓ।
ਬਹੁਤ ਵਧੀਆ ਕੁਸ਼ਤੀਆਂ ਚੱਲ ਰਹੀਆਂ ਨੇ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ। ਪਾਣੀ ਲੱਖੀ ਭਾਜੀ, ਪਾਣੀ ਦੇ ਦਿਓ ਮਿਹਰਬਾਨੀ ਕਰਕੇ ਸਾਡੇ ਪ੍ਰਧਾਨ ਸਾਹਿਬ ਨੂੰ, ਕਿਉਂਕਿ ਸਵੇਰ ਤੋਂ ਇਹਨਾਂ ਪੰਜਾਂ ਦੇ ਭਾਰ ਖੜ ਕੇ ਜਿਹੜੀ ਸੇਵਾ ਨਿਭਾਈ ਹੈ ਸੇਵਾ ਸਿੰਘ। ਟੋਲੀ ਡਗਾ ਹਲਕਾ ਰੱਖੋ, ਟੋਲੀ ਹਲਕਾ ਰੱਖੀ ਮੇਰਾ ਵੀ ਡਗਾ। ਫਾਈਨਲ ਕੁਸ਼ਤੀ ਹੈ। ਮਹਿੰਦਰ ਪਹਿਲਵਾਨ ਜੀ ਲਈ ਵੀ ਆਓ ਜੀ। ਅੱਜ ਦੇ ਮੁਨਸਬ ਦੀ ਜ਼ਿੰਮੇਵਾਰੀ ਲਈ ਹੋਣਗੇ। ਦੂਸਰੇ ਪਾਸੇ ਜਗਿਆਰਾ ਬੁਖਾਰਾ ਭਰਾ ਵਿੱਚ ਆਓ। ਫਾਈਨਲ ਕੁਸ਼ਤੀ ਦੀ ਆਪਾਂ ਦੇਖ ਰੇਖ ਕਰਨੀ ਹੈ। ਐਨ ਸਿਰੇ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ ਅੱਜ ਸਮੁੱਚੇ ਨਗਰ ਕੀਤਾ ਜਾ ਰਿਹਾ ਹੈ। ਲੈ ਵੀ ਹਮੇਸ਼ਾ ਇੱਕ ਵਾਰ ਹੱਥ ਖੜਾ ਕਰੀ ਮੇਰਾ ਵੀਰ। ਲਾਲ ਰੰਗ ਦੀ ਗੇਂਦ ਹੈ ਦੂਸਰੇ ਪਾਸੇ, ਦੱਸਣ ਦੀ ਲੋੜ ਨਹੀਂ, ਤਾੜੀਆਂ ਮਾਰਦੇ ਜ਼ੋਰਦਾਰ। ਜੱਸਾ ਪਹਿਲਵਾਨ ਦੀ ਪੱਟੀ, ਜਿਹਨਾਂ ਦੇ ਦਰਮਿਆਨ ਵੱਡੀ ਕੁਸ਼ਤੀ। ਟਾਈਮ ਨੋਟ ਕਰ ਲਿਆ ਜੀ, ਲਾਤਾਂ ਉੱਪਰ ਕਰ ਦਿਓ। ਹਾਂ, ਟਾਈਮ ਲਾ ਦੀ। ਹਾਂ, ਉੱਪਰ ਖੁੱਲੀ ਹੈ, ਵੈਸੇ ਵੀ ਟਾਈਮ ਲਾ ਕੇ ਰੱਖੋ ਕੁਸ਼ਤੀ ਦਾ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਡੇ ਸਾਰੇ।